ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਦੋਸਤੋ, ਜਿਹੜੇ ਮੇਰੇ ਭੈਣ ਭਰਾ ਅਜੇ ਸਰਕਾਰੀ ਨੌਕਰੀ ਨਹੀਂ ਲੱਗੇ, ਅਧਿਆਪਕ ਬਣਨਾ ਚਾਹੁੰਦੇ ਨੇ, ਪਰ ਉਹਨਾਂ ਲਈ ਅਜੇ ਇੱਕ ਸੁਨਹਿਰੀ ਮੌਕਾ ਹੈ ਕਿ ਮਾਨਤਾ ਪ੍ਰਾਪਤ ਏਡਡ ਸਕੂਲ ਵਿੱਚ ਵੈਕੈਂਸੀ ਆਈ ਜੀ, ਕਾਫੀ ਪੋਸਟਾਂ ਨੇ। ਸੋ ਉਸੇ ਦੇ ਤਹਿਤ ਅੱਜ ਇੱਕ ਆਪਾਂ ਨਵੀਂ ਅਪਡੇਟ ਤੁਹਾਡੇ ਲਈ ਲੈ ਕੇ ਆਏ ਹਾਂ। ਸੋ GGS Adarsh senior secondary school Sahnewali Mansa, ਠੀਕ ਹੈ ਜੀ। ਤਾਂ ਉੱਥੇ ਟੀਚਰਾਂ ਦੀ ਜਿਹੜੀ ਵੈਕੈਂਸੀ ਆਈ ਹੈ, ਟੀਚਰ ਭਰਤੀ ਕੀਤੇ ਜਾ ਰਹੇ ਆ। ਕਿਹੜੀ ਕਿਹੜੀਆਂ ਪੋਸਟਾਂ ਨੇ, ਕਿੰਨੀਆਂ ਪੋਸਟਾਂ ਨੇ, ਕੀ ਤੁਹਾਡੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੋ ਬਣੇ ਰਹੋ ਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਸਭ ਤੋਂ ਪਹਿਲਾਂ ਜੀ PGT physics ਦੀ ਜਿਹੜੀ ਪੋਸਟ ਹੈ, ਇੱਕ ਪੋਸਟ ਹੈ, ਠੀਕ ਹੈ ਜੀ। ਯੋਗਤਾ ਤੁਹਾਡੀ BSc MSc physics ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ PGT maths ਦੀ ਹੈ, ਇਹਦੀ ਵੀ ਇੱਕ ਪੋਸਟ ਹੈ, BSc ਜਾਂ MSc maths ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ TGT combination English plus SST ਹੋਣਾ ਤੁਹਾਡਾ ਹੋਣਾ ਚਾਹੀਦਾ ਹੈ, ਇੱਕ ਪੋਸਟ ਹੈ, BA MA English BEd ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ TGT maths ਇੱਕ post, BSc MSc maths and BEd ਹੋਣੀ ਲਾਜ਼ਮੀ ਹੈ। ਇਸ ਤੋਂ ਬਾਅਦ TGT science ਇੱਕ ਪੋਸਟ ਹੈ, BSc ਤੇ MSc BEd। ਉਸ ਤੋਂ ਬਾਅਦ ਪ੍ਰਾਇਮਰੀ ਟੀਚਰ ਦੀ ਜੇਕਰ ਗੱਲ ਤਾਂ ਚਾਰ ਪੋਸਟਾਂ ਪ੍ਰਾਇਮਰੀ ਟੀਚਰ ਦੀਆਂ ਜੀ। ETT JBT graduate preference ਹੈ, ਭਾਵ ਜੇਕਰ ਤੁਸੀਂ ETT ਤੇ ਦੂਸਰਾ JBT ਦੇ ਨਾਲ ਤੁਹਾਡੀ ਗ੍ਰੈਜੂਏਸ਼ਨ ਕੀਤੀ ਜਾਣੀ ਹੈ ਤਾਂ ਉਹਨੂੰ ਜ਼ਿਆਦਾ ਤਰਜੀਹ ਦਿੱਤੀ ਜਾਣੀ ਹੈ। ਸੋ ਲਾਸਟ ਹੈ ਜੀ ਆਪਣੇ ਕੋਲੇ ਸਪੋਰਟਸ ਇੰਸਟਰਕਟਰ, ਭਾਵ ਇੱਕ ਜਿਹੜੀ ਪੋਸਟ ਉਹ ਸਪੋਰਟਸ ਟੀਚਰ ਦੀ ਹੈ, ਟ੍ਰੇਨਡ ਐਂਡ ਡਿਪਲੋਮਾ ਹੋਲਡਰ, ਠੀਕ ਹੈ ਜੀ। ਤਾਂ ਭਾਵ ਉਹ ਟ੍ਰੇਨਡ ਵੀ ਹੋਣਾ ਚਾਹੀਦਾ, ਉਹਦਾ ਡਿਪਲੋਮਾ ਵੀ ਕੀਤਾ ਹੋਣਾ ਚਾਹੀਦਾ। ਸੋ GGS Adarsh senior secondary school ਜਿਹੜਾ ਹੈਗਾ ਉਹ ਸਾਹਨੇਵਾਲੀ ਮਾਨਸਾ ਵਿਖੇ ਵੈਕੈਂਸੀ ਦੀ ਜਿਹੜੀ ਉਹ ਆਈ ਹੈ ਜੀ। ਫਿਜ਼ਿਕਸ, ਮੈਥ, ਇੰਗਲਿਸ਼ ਅਤੇ ਉਸ ਤੋਂ ਬਾਅਦ ਪ੍ਰਾਇਮਰੀ ਟੀਚਰ ਦੀਆਂ ਅਤੇ ਇੱਕ ਸਪੋਰਟਸ ਟੀਚਰ ਜਿਹੜਾ ਉਹ ਚਾਹੀਦਾ। ਤਾਂ ਤੁਸੀਂ ਕੀ ਕਰਨਾ ਜੀ, ਆਪਣਾ send resume on school email ggsadarsh427@gmail.com ਦੇ ਉੱਪਰ ਤੁਸੀਂ ਆਪਣਾ ਰਿਜ਼ਿਊਮ ਸੈਂਡ ਕਰ ਸਕਦੇ ਹੋ। Shortlist candidate would be called for interview. ਜਿਹੜੇ ਵੀ ਕੈਂਡੀਡੇਟਸ ਐਲੀਜੀਬਲ ਹੋਣਗੇ, ਉਹਨਾਂ ਨੂੰ ਇੰਟਰਵਿਊ ਲਈ ਬੁਲਾਇਆ ਜਾਊਗਾ ਤੇ ਜਿਨ੍ਹਾਂ ਪ੍ਰਾਰਥੀਆਂ ਨੇ ਪਹਿਲਾਂ ਅਪਲਾਈ ਕੀਤਾ ਸੀ, ਉਹ ਪ੍ਰਾਰਥੀ ਵੀ ਦੁਬਾਰਾ ਅਪਲਾਈ ਕਰ ਸਕਦੇ ਆ। The last date to send resume 25th May ਹੈ। ਤਾਂ ਆਪਾਂ 25 ਮਈ ਤੱਕ ਤੁਸੀਂ ਆਪਣੇ ਜਿਹੜੇ ਰਿਜ਼ਿਊਮ ਹੈ ਉਹ ਇਹਨਾਂ ਦੀ ਮੇਲ ਦੇ ਉੱਪਰ ਸੈਂਡ ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਨੂੰ ਜੇ ਸਿਲੈਕਟ ਹੁੰਦੇ ਹੋ ਤਾਂ ਇੰਟਰਵਿਊ ਲਈ ਬੁਲਾਇਆ ਜਾਊਗਾ ਤੇ ਮਾਨਤਾ ਪ੍ਰਾਪਤ ਏਡਡ ਸਕੂਲ ਹੈ, ਇਸ ਕਰਕੇ ਤੁਹਾਡੀ ਸੈਲਰੀ ਹੈ ਉਹ ਵੀ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਤੁਹਾਡੀ ਬਣੂਗੀ ਜੀ। ਤੁਹਾਡੀ ਯੋਗਤਾ ਦੇ ਅਨੁਸਾਰ ਤੁਹਾਨੂੰ ਜਿਹੜੀ ਹੈਗੀ ਉਹ ਤਨਖਾਹ ਦਿੱਤੀ ਜਾਣੀ ਹੈ। ਸੋ ਜਿਹੜੇ ਮੇਰੇ ਭੈਣ ਭਰਾ ਅਜੇ ਗੌਰਮੈਂਟ ਜੋਬ 'ਤੇ ਨਹੀਂ ਹੈ, ਜੋਬ ਕਰਨਾ ਚਾਹੁੰਦੇ ਹੈ, ਤਾਂ ਉਹਨਾਂ ਲਈ ਇੱਕ ਸੁਨਹਿਰੀ ਮੌਕਾ ਹੈ, ਕਿਉਂਕਿ ਤੁਹਾਡੇ ਕੋਲ ਐਕਸਪੀਰੀਅੰਸ ਵੀ ਹੋਊਗਾ ਅਤੇ ਦੂਸਰਾ ਜਿਹੜਾ ਹੈਗਾ ਤੁਸੀਂ ਆਪਣੇ ਚਾਰ ਪੈਸੇ ਵੀ ਕਮਾ ਸਕਦੇ ਹੋ, ਹੈ ਨਾ, ਜਿੰਨਾ ਚਿਰ ਤੁਸੀਂ ਗੌਰਮੈਂਟ ਜੋਬ 'ਤੇ ਨਹੀਂ ਆਉਂਦੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਉਹਨਾਂ ਦੋਸਤਾਂ, ਮਿੱਤਰਾਂ ਨਾਲ, ਭੈਣ ਭਰਾਵਾਂ ਨਾਲ ਜਿਹੜੇ ਟੀਚਰ ਦੀ ਜੋਬ ਕਰਨਾ ਚਾਹੁੰਦੇ ਆ। ਸੋ ਮਿਲਦੇ ਆ ਕਿਸੇ ਹੋਰ ਖਾਸ ਜਾਣਕਾਰੀ ਦੇ ਨਾਲ, ਤਦ ਤੱਕ ਲਈ ਧੰਨਵਾਦ।